ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੁੰਦੇ ਹੀ ਲੋਕ ਸਰਪੰਚੀ ਅਤੇ ਮੈਂਬਰਾਂ ਦੇ ਫਾਰਮ ਭਰਨ ਲਈ ਪੱਬਾਂ ਭਾਰ ਹੋ ਚੁੱਕੇ ਹਨ। ਇਸੇ ਦੇ ਚੱਲਦੇ ਬੀਡੀਓ ਦਫ਼ਤਰਾਂ ਵਿੱਚ ਲੋਕਾਂ ਦੀ ਭਾਰੀ ਭੀੜ ਦੇਖਣ ਨੂੰ ਮਿਲ ਰਹੀ ਹੈ। ਇਹ ਫਾਰਮ ਭਰਨ ਦੀ ਆਖਰੀ ਤਰੀਕ ਵਿੱਚ ਸਮਾਂ ਥੋੜ੍ਹਾ ਹੋਣ ਕਾਰਨ ਅਤੇ ਵਿੱਚ ਆਈਆਂ ਛੁੱਟੀਆਂ ਕਾਰਨ ਲੋਕ ਘਬਰਾਏ ਪ੍ਰਤੀਤ ਹੋ ਰਹੇ ਹਨ। ਅੱਜ ਬੀਡੀਓ ਦਫ਼ਤਰ ਸਰਦੂਲੇਵਾਲਾ ਵਿਖੇ ਪੰਚਾਇਤੀ ਚੋਣਾਂ ਲਈ ਫਾਰਮ ਭਰਨ ਆਏ ਲੋਕਾਂ ਨੇ ਮੰਗ ਕਰਦੇ ਹੋਏ ਕਿਹਾ ਕਿ ਸਪੈਸ਼ਲ ਸਟਾਫ ਦੀ ਡਿਊਟੀ ਲਗਾ ਕੇ ਛੁੱਟੀ ਵਾਲੇ ਦਿਨ ਵੀ ਫਾਰਮ ਭਰਵਾਏ ਜਾਣ ਅਤੇ ਜਮ੍ਹਾਂ ਕਰਵਾਏ ਜਾਣ। ਆਓ ਦੇਖਦੇ ਹਾਂ ਇਸ ਮੌਕੇ ਤੇ ਮੌਜੂਦ ਲੋਕਾਂ ਨੇ ਕੀ ਕਿਹਾ।
ਇਹ ਨਾ ਵੀ ਕੋਈ ਕਾਗਜ਼ ਭਰਨ ਨੂੰ ਇਹ ਰਹਿ ਜੇ ਵੀ ਯਾਰ ਮੇਰੇ ਤਾਂ ਕਾਗਜ਼ ਨਹੀਂ ਭਰੀਚੇ, ਕਿਰਪਾ ਕਰਕੇ ਇਹਨਾਂ ਦਾ ਸਮਾਂ ਵਧਾਇਆ ਜਾਵੇ। ਜਾਂ ਛੁੱਟੀਆਂ ਦੇ ਵਿੱਚ ਵੀ, ਕੱਲ੍ਹ ਨੂੰ ਛੁੱਟੀ ਹੈ, ਪਰਸੋਂ ਨੂੰ ਛੁੱਟੀ ਦੱਸਦੇ ਨੇ, ਕਿਰਪਾ ਕਰਕੇ ਛੁੱਟੀਆਂ ਦੇ ਵਿੱਚ ਵੀ ਮਤਲਬ ਇਹ ਕਾਗਜ਼ਾਂ ਦਾ ਇੱਕ ਪ੍ਰਕਿਰਿਆ ਚੱਲਦੀ ਰਹੇ। ਇਹ ਲੋਕਾਂ ਦੀ ਖੱਜਲ ਖੁਆਰੀ ਬਹੁਤ ਘਟ ਜਾਏਗੀ। ਗਰਮੀ ਦਾ ਮੌਸਮ ਹੈ, ਕਿਉਂ ਰਿਜ਼ਰਵੇਸ਼ਨ ਬਹੁਤ ਹੈ, ਲੇਡੀਜ਼ ਨੇ, ਲੇਡੀਜ਼ ਬਹੁਤ ਖਰਾਬ ਹੁੰਦੀਆਂ ਨੇ। ਕੱਲ੍ਹ ਛੁੱਟੀ ਸੀ ਨਾ, ਪਰਸੋਂ ਛੁੱਟੀ ਸੀ, ਹੁਣ ਕੱਲ੍ਹ ਨੂੰ ਫਿਰ ਛੁੱਟੀ ਹੈ। ਇਸ ਕਰਕੇ ਇੱਥੇ ਰਸ਼ ਜ਼ਿਆਦਾ ਵੱਧ ਗਿਆ ਛੁੱਟੀਆਂ ਕਰਕੇ। ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਛੁੱਟੀਆਂ ਨੇ। ਜੇ ਕਰਕੇ ਕੱਲ੍ਹ ਨੂੰ ਛੁੱਟੀ ਨਾ ਹੁੰਦੀ, ਪਰਸੋਂ ਦੀ ਛੁੱਟੀ ਨਾ ਹੁੰਦੀ, ਫਿਰ ਜਨਤਾ ਉਸ ਹਿਸਾਬ ਨਾਲ ਆਉਂਦੀ। ਇਸ ਕਰਕੇ ਵੀ ਸਟਾਫ ਦੀ ਵੀ ਘਾਟ ਹੈ। ਕਿਰਪਾ ਕਰਕੇ ਸਪੈਸ਼ਲ ਡਿਊਟੀਆਂ ਮੁਲਾਜ਼ਮਾਂ ਦੀਆਂ, ਜਿਵੇਂ ਮਾਸਟਰਾਂ ਦੀਆਂ ਇਲੈਕਸ਼ਨ 'ਚ ਪੋਲਿੰਗ ਸਟੇਸ਼ਨਾਂ 'ਤੇ ਲੱਗਦੀਆਂ ਨੇ, ਇਸ ਤਰ੍ਹਾਂ ਸਾਡੇ ਸੀਨੀਅਰ ਬੀਡੀਓ ਸਾਹਿਬ ਨੂੰ ਮਿਲ ਕੇ ਤੇ ਵਧੀਆ ਸਟਾਫ ਵਧੀਆ ਮਤਲਬ ਇਹ ਵਧਾਇਆ ਜਾਵੇ। ਤੇ ਲੋਕਾਂ ਦੇ ਦਿਲ 'ਚ ਇਹ ਆ ਕਿ ਧੱਕਾ ਮੁੱਕੀ ਹੋ ਰਹੀ ਹੈ ਜ਼ਿਆਦੀ ਛੁੱਟੀਆਂ ਤੇ ਉਹ ਲੋਕ ਆਖਣਗੇ ਰਹਿ ਜਾਣਗੇ, ਸ਼ਾਇਦ ਕਾਗਜ਼ ਭਰਚਣ ਕਿ ਨਾ ਭਰਚਣ। ਸਮਾਂ ਜ਼ਰੂਰ ਵਧਣਾ ਚਾਹੀਦਾ, ਹਰ ਇੱਕ ਬੰਦੇ ਨੂੰ ਮੌਕਾ ਮਿਲਣਾ ਚਾਹੀਦਾ ਹੈ। ਪਿੰਡ ਦੇ ਵਿੱਚ ਭਾਈਚਾਰੇ ਨੇ, ਕਿਸੇ ਨੂੰ ਰੁੱਸੇ ਨੂੰ ਮਨਾਉਣਾ, ਕਿਸੇ ਨੂੰ ਸੈੱਟ ਕਰਨਾ, ਕਿਉਂ ਵੋਟਰ ਦੀ ਖਿੱਚ ਹੁੰਦੀ ਹੈ। ਅਸੀਂ ਜੇ ਹੁਣ ਇੱਥੇ ਸਮਾਂ ਲੱਗੇਗਾ, ਜਿਹੜੇ ਕੈਂਡੀਡੇਟ ਨੇ ਮੈਂਬਰੀ ਸਰਪੰਚੀ ਦੇ, ਉਹਨਾਂ ਦੇ ਸਮਾਂ ਬਰਬਾਦ ਹੋ ਜਾਏਗਾ, ਉਹਨਾਂ ਦੇ ਸਮਰਥਕਾਂ ਦਾ ਸਮਾਂ ਬਰਬਾਦ ਹੋ ਜਾਏਗਾ। ਤੇ ਐ ਨਾ ਅਗਲਾ ਸੋਚੇਗਾ ਯਾਰ ਮੇਰੇ ਕੋਲ ਆਮ ਵੋਟਰ ਕੋਲ ਪਹੁੰਚ ਨਹੀਂ ਕਰੇਗੀ, ਮੈਂ ਉਹਨਾਂ ਤੱਕ ਪਹੁੰਚ ਨਹੀਂ ਸਕਿਆ। ਬਾਅਦ ਚ ਪਛਤਾਵਾ ਹੀ ਪੱਲੇ ਰਹਿ ਜਾਂਦਾ ਹੈ। ਬਾਕੀ ਤੇ ਹਰ ਇੱਕ ਬੰਦੇ ਨੂੰ ਮਤਲਬ ਖੁੱਲ੍ਹਾ ਸਮਾਂ ਥੋੜ੍ਹਾ ਜਿਹਾ ਮਿਲ ਜੇ।
ਅਸੀਂ ਤਾਂ ਐਨਓਸੀ ਜਾਰੀ ਕਰ ਰਹੇ ਹਾਂ, ਅਸੀਂ ਛੁੱਟੀ ਵਾਲੇ ਦਿਨ ਵੀ ਕਰਾਂਗੇ ਜਾਰੀ।
ਠੀਕ ਹੈ ਜੀ।
ਹਾਂ, ਕੱਲ੍ਹ ਨੂੰ ਵੀ ਕਰਾਂਗੇ ਜੀ, ਜਾਰੀ ਕਰਾਂਗੇ।
ਤੁਹਾਡੇ ਵੱਲੋਂ ਇਹ ਜਿਹੜੀ ਕੱਲ੍ਹ ਦੀ ਛੁੱਟੀ ਹੈ, ਇਸ ਤੇ ਕੋਈ ਛੁੱਟੀ ਨਹੀਂ?
ਛੁੱਟੀ ਨਹੀਂ, ਹਾਂ, ਜਿਹੜਾ ਸਾਡਾ, ਅਸੀਂ ਤਾਂ ਆਪਦਾ ਕੰਮ ਉਸ ਹਿਸਾਬ ਨਾਲ ਕਰਾਂਗੇ ਨਾ, ਐਨਓਸੀ ਦੇਣੀ ਹੈ, ਅਸੀਂ ਤਾਂ ਉਹ ਦੇਵਾਂਗੇ। ਅਸੀਂ ਛੁੱਟੀ ਵਾਲੇ ਦਿਨ ਵੀ, ਸਾਨੂੰ ਸਰਕਾਰ ਵੱਲੋਂ ਹਦਾਇਤ ਕਰੀ ਹੋਈ ਹੈ, ਛੁੱਟੀ ਵਾਲੇ ਦਿਨ ਵੀ ਜਾਰੀ ਕਰਨੇ ਆ।
ਮਤਲਬ ਕੱਲ੍ਹ ਲੋਕ ਇੱਥੇ ਐਨਓਸੀ ਲੈਣ ਲਈ ਆ ਸਕਦੇ ਆ?
ਆ ਸਕਦੇ ਆ, ਆ ਸਕਦੇ ਆ, ਐਨਓਸੀ ਲੈਣ ਲਈ ਆ ਸਕਦੇ ਆ।
ਮੈਂ ਜੀ, ਮੇਰਾ ਪਿੰਡ ਝੰਡਾ ਕਲਾਂ, ਮੇਰਾ ਨਾਮ ਕੁਲਬੀਰ ਸਿੰਘ ਸਿੱਧੂ, ਮੈਂ ਜਨਰਲ ਕੈਟਾਗਰੀ ਦਾ।
ਮੈਂ ਗ੍ਰੈਜੂਏਸ਼ਨ ਦੀ ਪੜ੍ਹਾਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ। ਮੈਂ ਸਰਪੰਚ ਦੀ ਚੋਣ ਲੜਨ ਜਾ ਰਿਹਾ ਤੇ ਅੱਜ ਅਸੀਂ ਅੱਜ ਵੀ ਦੇਖ ਰਹੇ ਹਾਂ, ਕੱਲ ਵੀ ਇੱਥੇ ਭੀੜ ਬਹੁਤ ਜ਼ਿਆਦੀ ਹੈ, ਕਿਉਂਕਿ ਖੱਜਲ ਖੁਆਰੀ ਜ਼ਿਆਦੀ ਹੋ ਰਹੀ ਹੈ, ਮੁਲਾਜ਼ਮ ਘੱਟ ਨੇ ਜੀ ਤੇ ਜਿਹੜੇ ਨੇ ਫਾਰਮ ਭਰਨ ਵਾਲੇ ਕੈਂਡੀਡੇਟ ਨੇ ਉਹ ਜ਼ਿਆਦਾ ਨੇ ਜੀ। ਇਸ ਕਰਕੇ ਸਾਡੀ ਤਾਂ ਇਹੀ ਬੇਨਤੀ ਹੈ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੇ ਅੱਗੇ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਵੀ ਇਹਨਾਂ ਦੇ ਜਾਂ ਤਾਂ ਮੁਲਾਜ਼ਮ ਵਧਾਏ ਜਾਣ ਜੀ। ਇੱਕ ਖੱਜਲ ਖੁਆਰੀ ਹੋ ਰਹੀ ਹੈ, ਬੀਬੀਆਂ ਭੈਣਾਂ ਦੇਖੋ ਕਿੰਨੀਆਂ ਪਰੇਸ਼ਾਨ ਹੁੰਦੀਆਂ ਪਈਆਂ ਨੇ। ਇੱਕ ਕੱਲ ਤੇ ਪਰਸੋਂ ਦੀ ਕਹਿ ਰਹੇ ਨੇ ਛੁੱਟੀ ਹੈ ਜੀ, ਛੁੱਟੀ ਵਾਲੇ ਦਿਨ ਵੀ ਜਿਹੜੇ ਕੈਂਡੀਡੇਟਾਂ ਦੇ ਫਾਰਮ ਨੇ ਜੀ ਇਹ ਲਏ ਜਾਣ ਜੀ। ਤੇ ਸਾਡੀ ਤਾਂ ਇਹੀ ਆਸ ਹੈ ਜੀ, ਕੋਈ ਰਹਿ ਨਾ ਜਾਵੇ ਜੀ। ਭਾਈਚਾਰਾ ਬਣਾ ਕੇ ਰੱਖੋ ਜੀ, ਪਿੰਡਾਂ ਦੇ ਵਿੱਚ ਲੜਾਈ ਝਗੜਿਆਂ ਤੋਂ ਦੂਰ ਰਹੋ। ਆਪਸੀ 5 ਸਾਲ ਦੀ ਸਰਪੰਚੀ ਦੀ ਚੋਣ ਹੈ ਤੇ ਤੁਸੀਂ ਇੱਕ ਦੂਜੇ ਨਾਲ ਭਾਈਚਾਰਾ ਬਣਾਓਗੇ ਤਾਂ ਪਿੰਡ ਦਾ ਵਿਕਾਸ ਹੋਏਗਾ, ਜੇ ਲੜਾਈਆਂ ਝਗੜੇ 'ਚ ਰਹੋਗੇ ਤਾਂ ਪਿੰਡ ਦਾ ਵਿਕਾਸ ਨਹੀਂ ਹੋਏਗਾ।
ਵੀਰ ਸਿੰਘ ਜੀ, ਤੁਸੀਂ ਪਹੁੰਚੋ ਅੱਜ, ਤੁਸੀਂ ਫਾਰਮ ਭਰ ਚੁੱਕੇ ਹੋ ਜਾਂ ਤੁਹਾਡੇ ਹਜੇ ਫਾਰਮ?
ਮੇਰਾ ਫਾਰਮ ਆਪਣਾ ਨੋ ਡਿਊ ਸਰਟੀਫਿਕੇਟ, 6 ਮੈਂਬਰ, ਸਾਡੇ 9 ਮੈਂਬਰ ਸੀ ਜੀ, ਤਿੰਨ ਆਪਣੇ ਰਹਿ ਗਏ ਜੀ, 6 ਲੈ ਲਏ ਜੀ। ਸਵੇਰ ਦੇ ਖੜੇ ਹੋਏ ਹਾਂ ਜੀ। ਕੱਲ ਅਸੀਂ 3-4 ਦਿਨਾਂ ਤੋਂ ਇਸੇ ਕੰਮ ਤੇ ਲੱਗ ਰਹੇ ਹਾਂ ਜੀ ਤੇ ਉਹ ਇਹ ਤੇ ਬਹੁਤ ਖੱਜਲ ਖੁਆਰੀ ਸਾਡੀ ਹੋ ਰਹੀ ਹੈ।
ਕੱਲ ਤੇ ਪਰਸੋਂ ਦਾ ਕੋਈ ਕਲੀਅਰ ਕੀਤਾ ਗਿਆ ਜੀ ਵੀ ਕੱਲ ਨੂੰ ਫਾਰਮ ਲਏ ਜਾਣਗੇ ਜਾਂ ਨਹੀਂ ਲਏ ਜਾਣਗੇ?
ਨਹੀਂ, ਨਹੀਂ ਕੀਤਾ ਜੀ, ਅਜੇ ਤੱਕ ਕੁਝ ਨਹੀਂ ਕੀਤਾ ਜੀ। ਇਸ ਕਰਕੇ 4 ਤਰੀਕ ਨੂੰ ਬਹੁਤ ਜ਼ਿਆਦਾ ਕੈਂਡੀਡੇਟ ਇਸ ਝਾਕ ਦੇ ਵਿੱਚ ਰਹਿ ਜਾਣਗੇ ਤੇ ਜਿਹੜੀ ਇਹ ਚੋਣ ਕੋਈ ਵੀ ਮੈਂਬਰੀ ਦੀ ਜਾਂ ਸਰਪੰਚੀ ਦੀ, ਜਨਰਲ, ਐਸਸੀ, ਬੀਸੀ ਜੋ ਵੀ ਹੈ, ਤਾਂ ਬੰਦੇ ਬਹੁਤ ਪਰੇਸ਼ਾਨ ਹੋਣਗੇ। ਇਹ ਸਾਡੇ ਤਾਂ ਸੁਝਾਅ ਇਹੀ ਹੈ, ਸਭ ਨੂੰ ਹੱਕ ਦਿੱਤਾ ਜਾਵੇ, ਜੋ ਸਮਰਥਨ ਹੈ ਉਹ ਤਾਂ ਜਨਤਾ ਨੇ ਦੇਣਾ ਜੀ, ਪਰ ਵੋਟ ਤੇ ਆਪਣੇ ਫਾਰਮ ਕਰੋ ਕਿਸੇ ਨੂੰ ਕੋਈ ਇਹ ਨਾ ਗਿਲਾ ਸ਼ਿਕਵਾ ਰਹਿ ਜਾਏ ਵੀ ਮੇਰਾ ਫਾਰਮ ਰਹਿ ਗਿਆ। ਹੁਣ ਕੱਲ ਤੇ ਪਰਸੋਂ ਦੀ ਜਿਹੜੀ ਛੁੱਟੀ ਹੈ ਜੀ, ਇਹ ਛੁੱਟੀ ਨਾ ਕੀਤੀ ਜਾਵੇ। ਜਨਤਾ ਦੇ ਸਾਰਿਆਂ ਦੇ ਜੋ ਵੀ ਨੇ ਕੈਂਡੀਡੇਟ ਉਹਨਾਂ।